ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਹੋਈ ਅਤੇ ਭਾਰੀ ਗਿਣਤੀ ਚ ਪੱਤਰਕਾਰਾਂ ਨੇ ਸ਼ ભાગ ਲਿਆ। ਇਹਦੇ ਵਿੱਚ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਤੇ ਜਿਹੜੀ ਉਹ ਵਿਚਾਰ ਚਰਚਾ ਕੀਤੀ ਗਈ ਹੈ ਤੇ ਜਲਦੀ ਅਸੀਂ ਚਾਹੁੰਦੇ ਪੰਜਾਬ ਸਰਕਾਰ ਨਾਲ ਮਿਲ ਕੇ ਇਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਦੀ ਗੱਲ ਹੋਊਗੀ ਉੱਤੇ ਡੀਸੀ ਤੇ ਐਸਐਸਪੀ ਨੂੰ ਮਿਲਿਆ ਜਾਊਗਾ। ਲੇਕਿਨ ਸਾਡੀਆਂ ਪ੍ਰੋਬਲਮ ਸੁਣਨ ਵਾਲੇ ਪਿਛਲੇ 3 ਸਾਲਾਂ ਤੋਂ ਕੋਈ ਸਰਕਾਰੀ ਅਧਿਕਾਰੀ ਤਿਆਰ ਨਹੀਂਗਾ। ਸਾਡੇ ਪੱਤਰਕਾਰ ਕੰਮ ਵੀ ਕਰਦੇ ਆ। ਤੋਂ ਨੰਨ ਧੱਕੇ ਵੀ ਵਜਦੇ ਆ ਤੇ ਜਿਹੜੇ ਉਹ ਸਰਕਾਰੀ ਕਾਡ ਬਣਦੇ ਤੇ ਕੁਝ ਛੇਤਿਆਂ ਨੂੰ ਛੱਡ ਕੇ ਬਾਕੀ ਵਿਚਾਰੇ ਰਹਿ ਜਾਂਦੇ ਕੋਸ ਜਾਨਵਰ ਹੁੰਦੇ ਤੇ ਕੁਝ ਨਾਨ ਜਾਨਵਰ ਹੁੰਦੇ ਆ ਅਸੀਂ ਇਹ ਸਰਕਾਰ ਕੋ ਮੰਗ ਕਰਦੇ ਵੀ ਜਿਹੜਾ ਬੰਦਾ ਵਰਕ ਕਰਦਾ ਵਾ ਹਰ ਬੰਦਾ ਪੱਤਰਕਾਰ ਜਿਹੜਾ ਬੰਦਾ ਕੰਮ ਕਰਦਾ ਵਾ ਉਹਦਾ ਵੀ ਹਰ ਦਾ ਜਿਹੜਾ ਵਾ ਕਾਰਡ ਬਣਨਾ ਚਾਹੀਦਾ ਵਾ ਤੇ ਫਿਰ ਕਿਹਾ ਜਾਂਦਾ ਵਾ ਜੋ ਸਰਕਾਰੀ ਫੰਕਸ਼ਨ ਹੁੰਦਾ ਵੀ ਸਿਰਫ ਪੀਲੇ ਕਾਰਡ ਵਾਲੇ ਤੇ ਐਕ੍ਰੇਡਿਸ਼ਨ ਕਾਰਡ ਵਾਲੇ ਹੋਣ ਬਾਕੀ ਕੋਈ ਨਾ ਆਵੇ ਜਿਹੜੇ 30 30 ਹਾ ਹੋ ਕੇ ਪੱਤਰਕਾਰੀ ਕਰਦੇ ਤੇ ਉਹਨਾਂ ਨੂੰ ਮਰ ਤੋਂ ਇਗਨੋਰ ਕੀਤਾ ਜਾਂਦਾ ਵਾ ਇਸ ਕਰਕੇ ਸਬੰਧ ਇਸ ਕਰਕੇ ਦੀ ਸਰਕਾਰ ਦੇ ਖਿਲਾਫ 26 ਜਨਵਰੀ ਨੂੰ ਬਕਾਇਦਾ ਤੌਰ ਤੇ ਇੱਥੇ ਜਿਹੜੀ ਆ ਪੁਲਿਸ ਲਾਈਨ ਦੇ ਵਿੱਚ ਇਹ ਸਮਾਗਮ ਹੁੰਦਾ ਸਰਕਾਰੀ ਸਮਾਗਮ ਉਹਦੇ ਵਿਰੁੱਧ ਦੇ ਵਿੱਚ ਪ੍ਰੋਟੈਸਟ ਕਰਾਂਗੇ ਤੇ ਉਹਦੇ ਤੋਂ ਨਿਕਲ ਵਾਲੇ ਸਿੱਟਿਆਂ ਦੀ ਜਿਹੜੀ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਪ੍ਰਧਾਨ ਜੀ ਜੇ ਗੱਲ ਕੀਤੀ ਜਵੇ ਜਿਹੜੇ ਨਾਮੀ ਪੱਤਰਕਾਰ ਵੀ ਆ ਕਈਆਂ ਜੱਗਬਾਣੀ ਦੇ ਜਾਂ ਚੈਨਲਾਂ ਦੇ ਪੱਤਰਕਾਰ ਆ ਨਾ ਤੇ ਡੈਰੀ ਦਿੱਤੀ ਜਾਂਦੀ ਆ ਨਾ ਕਿਸੇ ਨੂੰ ਪੀਲਾ ਕਾਡ ਬਣਾਇਆ ਜਾਂਦਾ ਉਹ ਪਹਿਲਾਂ ਜਿਹੜੇ ਪੀਲੇ ਕਾਡ ਬੰਦੇ ਸੀ ਪਹਿਲਾਂ ਕੁਝ ਜਿਹੜਾ ਡੀਪੀਆਰ ਸਹੀ ਹੁੰਦਾ ਹੁਣ ਡੀਪੀਆਰ ਕੋਈ ਸੁਣਦਾ ਹੀ ਨਹੀਂ ਗੱਲ ਕੀ ਕਰਾਂ ਤੁਹਾਡੇ ਬਾਰੇ ਅੰਮ੍ਰਿਤਸਰ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ ਸੀ ਪਹਿਲਾਂ ਇਹਨਾਂ ਕਾਰਡ ਕੁਝ ਬਚੰਦ ਬਣਾਏ ਸੀ ਮੁੜ ਕੇ ਸਾਰੇ ਬਣਾ ਦਿੱਤੇ ਸੀ ਜਿਹੜੇ ਪਿਛਲੇ ਪਿਛਲੇ ਮਹੀਨੇ ਬਣੇ ਸੀਗੇ ਇਸ ਕਰੇ ਜਦੋਂ ਤੁਸੀਂ ਇੱਥੇ ਪਟਸ ਕਰੋਗੇ ਇੱਥੇ ਵੀ ਕਾਰਡ ਬਣਨਗੇ ਜੇ ਨਾ ਬਣੂਗੇ ਤੇ ਡੀਪੀ ਤੇ ਕੋਈ ਦਾ ਰਾਜ ਨਹੀਂਗਾ ਜੋ ਮਰਜ਼ੀ ਕਰੀ ਜਾਵੇ ਇੱਥੇ ਅਸੀਂ ਸਾਨੂੰ ਸਾਰੇ ਕੰਮ ਕਰਨੇ ਹੁੰਦੇ ਜਿਉਂ ਕਹਿੰਦੇ ਮੇਰੀ ਬਦਲੀ ਕਰਾਓ ਤੇ ਕੋਈ ਗੱਲ ਨਹੀਂ ਬਦਲੀ ਕਰਕੇ ਸਸਪੈਂਡ ਕਰਵਾਵਾਂਗੇ ਬਦਲੀ ਕਰਾਉਣੀ ਕਿਹੜੀ ਗੱਲ ਲੱਗੀ ਆ ਬਦਲੀ ਬੜੀ ਦੂਰ ਦੀ ਗੱਲ ਸਸਪੈਂਡ ਕਰਵਾਵਾਂਗੇ ਉਹਨੂੰ ਜੇ ਅਸਲ ਵਿੱਚ ਜੇ ਇਸ ਲਈ ਕਹਿੰਦਾ ਪੱਤਰ ਕੰਨ ਵਾਲਾ ਵਿਤਕਾਰ ਕਰੂਗਾ ਇਹ ਮੁੱਦਾ ਵੀ ਉਦੋਂ 26 ਜਨਵਰੀ ਸਾਡਾ ਹੋਏਗਾ ਤੇ ਡੀਪੀ ਨੂੰ ਜਵਾਬ ਦੇਵੇ ਉੱਥੇ ਵੀ ਮੈਂ ਇਹ ਗੱਲ ਕਹੀ ਕਿ ਨਹੀਂ ਕਹੀ ਹੈਗੀ ਪ੍ਰਧਾਨ ਜੀ ਸਾਰੇ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਬੜੇ ਹੋਏ ਨੇ ਸਿਰਫ ਇੱਕ ਤਰਮ ਤਰਮ ਜ਼ਿਲ੍ਹਾ ਹੈ ਕਿ ਇੱਥੇ ਇਕੱਠੇ ਹੋਣ ਦੀ ਲੋੜ ਹੈ ਯੂਨੀਅਨਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਕਿ ਪ੍ਰੈਸ ਕਲੱਬ ਜਿਹੜਾ ਉਹ ਸਰਕਾਰ ਤੋਂ ਉਹ ਮਿਲ ਸਕੇ ਵੇਖੋ ਅੰਮ੍ਰਿਤਸਰ ਪ੍ਰੈਸ ਕਲੱਬ ਅਸੀਂ ਲਿਆ ਸੀ ਡਾਂਗਾ ਲਖਾ ਕੇ ਲਿਆ ਸੀ ਲੇਕਿਨ 16 ਤੋਂ ਲੈ ਕੇ ਅੱਜ ਤੱਕ ਪ੍ਰੈਸ ਕਲੱਬ ਬੰਦ ਪਿਆ ਵਾ ਅੱਛਾ ਜੀ ਤੋਂ ਜਿਹੜੀ ਟੀਮ ਅੱਗੇ ਲੱਗੀ ਆ ਉਹ ਟੀਮ ਜਿਹੜੀ ਆ ਜਾਲੀ ਵੋਟਾਂ ਪਾ ਕੇ ਆ ਗਈ ਜਿੱਤੇ ਨਿਰਕੀ ਅੱਛਾ ਜੀ ਜਿੱਤਣ ਤੋਂ ਬਾਅਦ ਉਹਨਾਂ ਨੇ ਨਾ ਤੋਂ ਕੁਛ ਕੀਤਾ ਵਾ ਇੱਕ ਸਾਲ ਹੋ ਗਿਆ ਕਰੀਬ ਚੋਣ ਹੋਈ ਨੂੰ ਅਜੇ ਤੱਕ ਉੱਥੇ ਜਾ ਕੇ ਡੱਕਾ ਭੰਗ ਕੇ ਦੁਰਾ ਨਹੀਂ ਕੀਤਾ ਅੱਛਾ ਜੀ ਤੇ ਸਰਕਾਰਾਂ ਕਹਿੰਦੀਆਂ ਕੋਈ ਫੰਡ ਨਹੀਂ ਹੈਗੇ ਤੇ ਫੰਡ ਤੇ ਪਈ ਇਹ ਲੈਣੇ ਪੈਂਦੇ ਆ ਇੱਕ ਦੇ ਜ਼ੋਰ ਨਾਲ ਜਿਹੜੀ ਗੱਲ ਤੇ ਤਰਨਤਰ ਦੀ ਇਹ ਬਦੜੀ ਵਾਜ਼ਬ ਬਿਲਕੁਲ ਤੜੀ ਵਾਜ਼ਬ ਹੈਗੀ ਮੰਗੀ ਵੀ ਤਰਨਤਰ ਵਿੱਚ ਪ੍ਰੈਸ ਕਲੱਬ ਹੋਣਾ ਚਾਹੀਦਾ ਵਾ ਇਹਦੇ ਵਾਸਤੇ ਕੋਈ ਸਰਕਾਰੀ ਬਿਲਡਿੰਗ ਲੱਭੋ ਕਿ ਨਾ ਕੋਈ ਫਿਰ ਡੀਸਬਾ ਨਾਲ ਗੱਲ ਕਰਾਂਗੇ ਡੀਸਬਾ ਬਿਲਡਿੰਗ ਸਾਨੂੰ ਦੇ ਦਿਓ ਜੀ ਪ੍ਰਧਾਨ ਜੀ ਜੇ ਗੱਲ ਕੀਤੀ ਜਿਵੇਂ ਸਰਕਾਰ ਬਣਦੀ ਆ ਪੱਤਰਕਾਰ ਖਬਰਾਂ ਲਾਉਂਦੇ ਆ ਇੱਕ ਥੰਮ ਆ ਤੇ ਜਿਹੜੀ ਆ ਸਰਕਾਰ ਫਿਰ ਵੀ ਪੱਤਰਕਾਰਾਂ ਦੀ ਸੁਣਵਾਈ ਨਹੀਂ ਕਰਦੀ ਕੀ ਕਰਨਾ ਤੁਹਾਡਾ ਇਸ ਬਾਰੇ ਤੁਸੀਂ ਉਹਦੇ ਬਾਰੇ ਮੇਰਾ ਕਹਿਣਾ ਹੈ ਵੀ ਤੁਸੀਂ ਆਪ ਇਕੱਠੇ ਹੋ ਜਾਓ ਸਰਕਾਰਾਂ ਚੱਲੂ ਹੋਣਗੇ ਮਿੰਟੋ ਮਿੰਟੀ ਜੇ ਤੁਸੀਂ ਆਪ ਇਕੱਠੇ ਨਹੀਂ ਫਿਰ ਕਿੱਥੋਂ ਚੱਲੂ ਹੋਣੀ ਆ ਜਿਹੜਾ ਜਿਹੜਾ ਕਾਰ ਸਰਕਾਰੀ ਬਣ ਜਾਂਦਾ ਮੇਰਾ ਤਾਂ ਬਣ ਗਿਆ ਮੈਂ ਕੀ ਕਰਨਾ ਪ੍ਰੋਟੈਸਟ ਦੇ ਵਿੱਚੋਂ ਇਹ ਚੀਜ਼ ਨਹੀਂ ਪਾਈ ਜਦੋਂ ਸਮਝੋ ਕਿ ਇਕੱਠੇ ਹੋ ਕੇ ਲੜੋਗੇ ਤੇ ਫਿਰ ਗੱਲ ਬਣਣੀ ਹੈ ਅੱਜ ਸਮੂਚੀ ਟੀਮ ਪਹੁੰਚੀ ਹੈ ਤੁਹਾਡੀ ਨਵੇਂ ਸ਼ਾਮਲ ਵੀ ਹੋਏ ਨੇ ਪੱਤਰਕਾਰ ਆਪਣੇ ਵੱਲੋਂ ਐਸ ਅ ਪੰਜਾਬ ਪ੍ਰਧਾਨ ਹੁੰਦੇ ਉਹਨਾਂ ਨੂੰ ਭਰੋਸਾ ਕੀਤਾ ਵੇਖੋ ਭਰੋਸਾ ਇਹ ਆ ਕਿ ਕਿਤੇ ਵੀ ਮੁਸ਼ਕਲ ਆਉਂਦੀ ਤਾਂ ਆਪਾਂ ਬਿਲਕੁਲ ਤਿਆਰ ਬਟਿਆਰ ਬਿਠੇ ਆ 24 ਘੰਟੇ ਮੇਰਾ ਮੋਬਾਈਲ ਫੋਨ ਖੁੱਲਾ ਰਹਿਣਾ ਜਦੋਂ ਮਰਜ਼ੀ ਕਰੋ ਜੀ ਕੋਈ ਮੈਂ ਕਿਤੇ ਟੀਵੀ ਤੇ ਬਿਠਾ ਹੋਵਾਂ ਤੇ ਵੱਖਰੀ ਗੱਲ ਲਾ ਆਵੇ ਦਰੋਜੀ ਮੈਂ ਫੋਨ ਜਿਹੜਾ ਬਾ ਉਹ ਮੇਰਾ 24 ਘੰਟੇ ਖੁੱਲ ਹੁੰਦਾ ਜੋ ਮਰਜ਼ੀ ਕਰੋ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਪੱਤਰਕਾਰ ਨੂੰ ਕੱਲੇ ਪ੍ਰਧਾਨਾ ਨੂੰ ਨਹੀਂ ਕਿਸੇ ਪ੍ਰਕਾਰ ਦੀ ਕਿਸੇ ਪੱਤਰਕਾਰ ਨੂੰ ਪ੍ਰੋਬਲਮ ਸਾਨੂੰ ਦੱਸੇ ਬਲੇਰ ਸਾਹਿਬ ਨੇ ਮੇਰੇ ਮਿੱਤ ਪ੍ਰਧਾਨਾਂ ਦੇ ਤੇ ਖੜੇ ਨੇ ਖੈਰਾ ਸਾਹਿਬ ਅਸੀਂ ਪ੍ਰਧਾਨ ਇੱਥੇ ਬਣਾਏ ਨੇ ਰਵੀ ਖੈਰਾ ਜਿਹੜੇ ਇੱਥੇ ਬਣਾਏ ਨੇ ਦਨੇਸ਼ ਜੀ ਸਾਡੇ ਜਿਹੜੇ ਮਿੱਤ ਪ੍ਰਧਾਨ ਬਣਾਏ ਨੇ ਉਹਨਾਂ ਨੂੰ ਸਾਨੂੰ ਦੱਸੋ ਤੁਸੀਂ ਕਿ ਸਾਡੀ ਇਹ ਪ੍ਰੋਬਲਮ ਹੈ ਜੋ ਕਿ ਪ੍ਰੋਬਲਮ ਹੋਗੀ ਤੇ ਮੇਰੇ ਨਾਲ ਆਪਣੇ ਗੱਲ ਕਰਨੇ ਤੇ ਕੋਈ ਗੱਲ ਨਹੀਂ ਮਸਾ ਆਪਣਾ ਹੋਰ ਹੋਵੇਗਾ ਜੀ ਵੇਖੋ ਅਸੀਂ ਦੀ ਐ ਨੂੰ ਮਿਲਣਾ ਕੋਈ ਪ੍ਰੋਬਲਮ ਨਹੀਂ ਹੈਗੀ ਲੇਕਿਨ ਇੱਕੋ ਹੀ ਗੱਲ ਤੇ ਵੀ ਸਰਕਾਰ ਨਾਲ ਦੀ ਪੰਜਾਬ 'ਚ ਕੋਈ ਚੀਜ਼ ਹੈ ਹੀ ਨਹੀਂ ਐਸ ਲਈ ਵੀ ਸਰਕਾਰ ਨਾਲ ਜਾ ਕੇ ਗੱਲਬਾਤ ਕਰ ਸੀਗੀ ਜੀ ਮੈਂ ਉਹਨੂੰ ਜਿਹੜਾ ਪੂਰੀ ਤੰਦ ਹੀ ਨੰ ਨਭਾਵਾਂਗਾ ਜੋ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਫੇਸ ਆਉਂਦੀਆਂ ਨੇ ਉਹਨੂੰ ਦੂਰ ਕਰਨ ਲਈ ਦਿਨ ਰਾਤ ਮਿਹਨਤ ਕਰਾਂਗੇ ਤਦ ਪਰ ਹੋ ਕੇ ਕਹਿਣਾ ਇਹ ਹੀ ਚਾਹਾਂਗਾ ਕਿ ਆਪਣਾ ਕੰਮ ਕਰੋ ਇਮਾਨਦਾਰੀ ਸੱਚਾਈ ਦੇ ਨਾਲ ਕਰੋਗੇ ਤਾਂ ਕੋਈ ਵੀ ਤੁਹਾਨੂੰ ਚੈਲੰਜ ਨਹੀਂ ਕਰ ਸਕਦਾ ਭਾਵੇਂ ਕਿ ਆਪਾਂ ਪੱਤਰਕਾਰ ਭਰਾ ਸਾਰੇ ਆਂ ਕਈ ਤਰ੍ਹਾਂ ਦੀਆਂ ਫੀਲਡ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਰ ਜਿੱਥੇ ਆਪਣਾ ਏਕਾ ਹੋਗਾ ਉਥੇ ਆਪਣੀ ਹਮੇਸ਼ਾ ਜਿੱਤ ਹੋਊਗੀ ਤੋਂ ਮੈਂ ਇਹੀ ਅਪੀਲ ਕਰਾਂਗਾ ਸਾਰੇ ਮੇਰੇ ਭਰਾਵਾਂ ਨੂੰ ਕਿ ਰਲ ਮਿਲ ਕੇ ਚੱਲਿਆ ਕਰੋ ਇਕੱਠੇ ਰਿਹਾ ਕਰੋ ਅੱਜ ਤੁਹਾਨੂੰ ਕਿਹੜੇ ਇਲਾਕੇ ਤੋਂ ਜਿਹੜਾ ਵਾ ਜ਼ਿੰਮੇਵਾਰੀ ਮਿਲੀ ਹੈ ਤੁਸੀਂ ਕਿਵੇਂ ਉਹ ਜ਼ਿੰਮੇਵਾਰੀ ਨਿਭਾਓਗੇ ਤੇ ਕਿੰਨੇ ਸਾਥੀ ਤੁਹਾਡੇ ਨਾਲ ਆਏ ਨੇ ਕਿੰਨੇ ਸਾਥੀ ਸ਼ਾਮਲ ਹੋਏ ਨੇ ਕਿਹੜੀਆਂ-ਕਿਹੜੀਆਂ ਸਾਥੀਆਂ ਨੂੰ ਜ਼ਿੰਮੇਵਾਰੀਆਂ ਮਿਲ ਗਈਆਂ ਜਿਲ੍ਹੇ ਦੇ ਬਿਲਕੁਲ ਅੱਜ ਤਰਨਤਾਲ ਜ਼ਿਲ੍ਹੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਪ੍ਰਧਾਨ ਜੀ ਵੱਲੋਂ ਤਾਂ ਇੱਕ ਦਾਣੇਸ਼ ਮੁੰਡੇ ਨੂੰ ਮੀਤ ਪ੍ਰਧਾਨ ਲਾਇਆ ਗਿਆ ਇਥੋਂ ਫੜੂਰ ਸਾਹਿਬ ਤੋਂ ਮੇਰਾ ਸਾਥੀ ਮਨਪ੍ਰੀਤ ਜਿਸ ਵੀ ਸਿੰਚੀ ਦਾ ਨੂੰ ਮੀਂਹਪੁਰ ਦਾ ਲਾਇਆ ਕਰੋ ਸਾ ਤੋਂ ਵੱਡੀ ਗਿੰਤੀ ਵਿੱਚ ਸਭ ਦੇ ਨਾਲ ਮੇਰੇ ਪੱਤਰਕਾਰ 15 ਤੋਂ 20 ਜਣੇ ਜਿਹੜੇ ਆਏ ਨੇ ਸਮੋਲੀਅਤ ਕੀਤੀ ਹੈ ਮੁਸ਼ਕਲਾਂ ਇਹ ਕਿਤੇ ਨਾ ਕਿ ਜਿਹੜੀ ਵੱਡੀ ਤਰਨਤਾ ਜਲੇ ਮੁਸ਼ਕਲ ਹੈ ਤੇ ਜੀ ਤੇ ਹੀ ਹੈ ਕਿ ਪੀਲੇ ਕਾੜਾ ਨੂੰ ਲੈ ਕੇ ਕਿਤੇ ਨਾ ਕਿਤੇ ਅੜੇਕਾ ਚੱਲ ਜਾਂਦਾ ਹੈ ਕਿਹੜੀ ਸਮਾਗਮਾਂ ਦੇ ਵਿੱਚ ਤਾਂ ਉਹ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜਾ ਪੱਤਰਕਾਰ ਹੈ ਪੱਤਰਕਾਰ ਦੀ ਕਲਮ ਦੀ ਵੈਲਿਊ ਇੱਕੋ ਹੀ ਹੁੰਦੀ ਹੈ ਚਾਹੇ ਆਪਾਂ ਆਨਲਾਈਨ ਚ ਕੰਮ ਕਰਦੇ ਆ ਜਾਂ ਟੀਵੀ ਚੱਲਣੇ ਕੰਮ ਕਰਦੇ ਆ ਸਰਕਾਰ ਨੂੰ ਇਸ ਮਾਮਲੇ ਵੱਲ ਗੰਭੀਰਤਾ ਨਾਲ ਧਿਆਨ ਦੇਣਾ ਚਾਹੀਦਾ ਵਾ ਕਿ ਇਹ ਕੇਵਲ ਤੇ ਕੇਵਲ ਮਾਗਮਾਂ ਦੇ ਵਿੱਚ ਕਹਿ ਦਿੰਦੇ ਆ ਕਿ ਪੀਲੇ ਕਾਰਡਾਂ ਵਾਲੇ ਪੱਤਰਕਾਰ ਹੀ ਆਉ ਦੂਜੇ ਪੱਤਰਕਾਰਾਂ ਨੂੰ ਅਸੀਂ ਪੱਤਰਕਾਰ ਨਹੀਂ ਮੰਨਦੇ ਕਈ ਦਾ ਇੱਥੋਂ ਤੱਕ ਪੱਤਰਕਾਰਾਂ ਨੂੰ ਝਾਲੀ ਪੱਤਰਕਾਰ ਵੀ ਕਹਿੰਦੇ ਆ ਤੇ ਇਸ ਕਰਕੇ ਸਰਕਾਰ ਤੋਂ ਵੱਡਾ ਜਿਹੜਾ ਇੱਥੇ ਪੀਲੇ ਕਾਰਡਾਂ ਦਾ ਮੁੱਦਾ ਉਹ ਸਾਡੇ ਵੱਲੋਂ ਉਠਾਇਆ ਜਾਊਗਾ ਤੇ ਪ੍ਰਧਾਨ ਜਿਹੜੀ ਕਾਲ ਹੈ ਕਿ ਜਿਹੜਾ 26 ਜਨਵਰੀ ਨੂੰ ਇਸ ਬਾਬਤ ਮੰਗ ਪੱਤਰ ਕੋਈ ਜਿਹੜਾ ਕੋਈ ਮੰਤਰੀ ਆਊਗਾ ਮੁਖਮੰ ਉਸ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਇਹ ਕਦਾ ਹਾਲ ਕੀਤਾ ਜਾਵੇ ਜੀ ਸਹੀ